ਕੈਨੇਡਾ ਦੇ ਵਿੱਚ ਜਿਹੜੇ ਖਾਲਿਸਤਾਨ ਪੱਖੀ ਦੱਸੇ ਜਾਂਦੇ ਨੇ, ਸਮਰਥਕ ਦੱਸੇ ਜਾਂਦੇ ਨੇ, ਉਹਨਾਂ ਨੇ ਕਹਿੰਦੇ ਐਲਾਨ ਕਰ ਦਿੱਤਾ ਵੀ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਾਂਗੇ ਰਾਜਦੂਤਾਂ ਦੇ ਖਿਲਾਫ, ਖਾਸ ਕਰ ਭਾਰਤੀ ਰਾਜਦੂਤਾਂ ਦੇ।
ਖਾਲਿਸਤਾਨੀ ਪੱਖੀ ਬੰਦੇ ਹੈਗੇ ਨੇ, ਸੋਲਾਂ ਤਰੀਕ ਨੂੰ ਉਹਨਾਂ ਨੇ ਮਿਸੀਸਾਗਾ ਦੇ ਵਿੱਚ ਕਰਨਾ ਪ੍ਰਦਰਸ਼ਨ, ਸਤਾਰਾਂ ਤਰੀਕ ਨੂੰ ਬਰੈਂਪਟਨ ਦੇ ਵਿੱਚ ਕਰਨਾ ਪ੍ਰਦਰਸ਼ਨ।
ਹੂੰ ਜਿਹੜੇ ਕੌਂਸਲੇਟ ਦੇ ਕੈਂਪ ਵਗੈਰਾ ਲੱਗਦੇ ਨੇ, ਸਹੂਲਤਾਂ ਕੈਂਪ, ਉਹ ਰੱਦ ਕਰ ਦਿੱਤੇ ਗਏ ਨੇ।
ਕੱਲ੍ਹ ਜਿਹੜਾ ਕੌਂਸਲੇਟ ਦਾ ਕੈਂਪ ਲੱਗਿਆ ਸਹੂਲਤਾਂ ਵਾਸਤੇ, ਉਹ ਕੈਂਪ ਰੱਦ ਕਰਤਾ ਗਿਆ।
ਪੀਲ ਪੁਲਿਸ ਵੀ ਥੋੜੀ ਜੀ ਚੱਕਰਾਂ 'ਚ ਪਈ ਹੋਈ ਹੈ।
ਉਹ ਥੋੜ੍ਹਾ ਜਿਹਾ ਨਹੀਂ, ਪੀਲ ਪੁਲਿਸ ਅਸਲ 'ਚ ਨਾ ਉਹ ਕਹਿੰਦੀ ਆ ਵੀ ਅਸੀਂ ਬਹੁਤ ਤੁਹਾਨੂੰ ਦੇ ਨਹੀਂ ਸਕਦੇ ਉਹ ਸੁਰੱਖਿਆ। ਬਰੈਂਪਟਨ ਦੇ ਵਿੱਚ ਇੱਕ ਦੁਕਾਨ ਹੈ ਸੁਨਿਆਰੇ ਦੀ, ਉੱਥੇ ਬੰਦੇ ਆਉਂਦੇ ਆ, ਗੁੰਡੇ ਲੈਵਲ ਦੇ ਬੰਦੇ ਆਉਂਦੇ ਆ ਤੇ ਗੱਡੀ ਮਾਰਦੇ ਆ ਵਿੱਚ ਤੇ ਆ ਕੇ ਹਥੌੜਿਆਂ ਦੇ ਨਾਲ ਉਹਨਾਂ ਸੀਸੇ ਭੰਨਦੇ ਆ ਸੁਨਿਆਰੇ ਦੇ।
ਹੂੰ
ਉਹ ਨੌ ਸੌ ਗਿਆਰਾਂ ਤੇ ਫੋਨ ਕਰਦੇ ਆ ਲਗਾਤਾਰ ਉਹ ਬੰਦੇ।
ਹੂੰ
ਪਹਿਲਾਂ ਕਹਿੰਦੇ ਆ ਵੀ ਪੀਲ ਪੁਲਿਸ ਜਾਂ ਕੈਨੇਡਾ ਦੀ ਪੁਲਿਸ ਦੋ ਮਿੰਟ 'ਚ ਆ ਜਾਂਦੀ ਆ ਉੱਥੇ, ਬਾਰਾਂ ਮਿੰਟ ਲੇਟ ਆਈ ਪੁਲਿਸ।
ਕੈਨੇਡਾ ਦੇ ਵਿੱਚ ਜਿਹੜੇ ਖਾਲਿਸਤਾਨ ਪੱਖੀ ਦੱਸੇ ਜਾਂਦੇ ਨੇ, ਸਮਰਥਕ ਦੱਸੇ ਜਾਂਦੇ ਨੇ, ਉਹਨਾਂ ਨੇ ਕਹਿੰਦੇ ਐਲਾਨ ਕਰ ਦਿੱਤਾ ਵੀ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਾਂਗੇ ਰਾਜਦੂਤਾਂ ਦੇ ਖਿਲਾਫ, ਖਾਸ ਕਰ ਭਾਰਤੀ ਰਾਜਦੂਤਾਂ ਦੇ। ਤੇ ਇਸ ਤੋਂ ਇਲਾਵਾ ਜਿਹੜੇ ਕੌਂਸਲੇਟ ਦੇ ਕੈਂਪ ਵਗੈਰਾ ਲੱਗਦੇ ਨੇ, ਸਹੂਲਤਾਂ ਕੈਂਪ, ਉਹ ਰੱਦ ਕਰ ਦਿੱਤੇ ਗਏ ਨੇ ਤੇ ਪੀਲ ਪੁਲਿਸ ਵੀ ਥੋੜੀ ਜੀ ਚੱਕਰਾਂ 'ਚ ਪਈ ਹੋਈ ਹੈ।
ਉਹ ਥੋੜ੍ਹਾ ਜਿਹਾ ਨਹੀਂ, ਪੀਲ ਪੁਲਿਸ ਅਸਲ 'ਚ ਨਾ ਉਹ ਕਹਿੰਦੀ ਆ ਵੀ ਅਸੀਂ ਬਹੁਤ ਤੁਹਾਨੂੰ ਦੇ ਨਹੀਂ ਸਕਦੇ ਉਹ ਸੁਰੱਖਿਆ, ਤੁਸੀਂ ਇੱਦਾਂ ਕਰੋਗੇ। ਅਸਲ 'ਚ ਜਿਹੜੇ ਖਾਲਿਸਤਾਨੀ ਪੱਖੀ ਬੰਦੇ ਹੈਗੇ ਨੇ, ਸੋਲਾਂ ਤਰੀਕ ਨੂੰ ਉਹਨਾਂ ਨੇ ਮਿਸੀਸਾਗਾ ਦੇ ਵਿੱਚ ਕਰਨਾ ਪ੍ਰਦਰਸ਼ਨ, ਸਤਾਰਾਂ ਤਰੀਕ ਨੂੰ ਬਰੈਂਪਟਨ ਦੇ ਵਿੱਚ ਕਰਨਾ ਪ੍ਰਦਰਸ਼ਨ, ਤੇ ਇਸ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਵੀ ਤਾਂ ਉਹ ਉਹਨਾਂ ਨੂੰ ਜਿਹੜੇ ਕਿ ਉਹਨਾਂ ਦੇ ਕੌਂਸਲੇਟ ਨੂੰ ਕਹਿ ਤਾ ਉਹਨੇ ਵੀ ਕੋਈ ਵੀ ਅਸੀਂ ਤੁਹਾਡਾ ਫੰਕਸ਼ਨ ਨਹੀਂ ਹੋਣ ਦਿਆਂਗੇ।
ਹੂੰ ਹੂੰ
ਕੱਲ੍ਹ ਜਿਹੜਾ ਕੌਂਸਲੇਟ ਦਾ ਕੈਂਪ ਲੱਗਿਆ ਸਹੂਲਤਾਂ ਵਾਸਤੇ, ਉਹ ਕੈਂਪ ਰੱਦ ਕਰਤਾ ਗਿਆ। ਸੋਲਾਂ ਤਰੀਕ ਦਾ, ਸੋਲਾਂ ਸਤਾਰਾਂ ਦਾ ਕੈਂਪ ਰੱਦ ਕਰਤਾ ਗਿਆ। ਉੱਥੇ ਕਾਫੀ ਪ੍ਰੋਬਲਮ ਚੱਲ ਰਹੀ ਹੈ। ਤੇ ਦੂਜੀ ਗੱਲ ਇਹ ਆ ਕਿ ਬਰੈਂਪਟਨ ਦੀ ਇੱਕ ਖੜੀ ਖਤਰਨਾਕ ਖਬਰ ਹੈ। ਬਰੈਂਪਟਨ ਦੀ ਜਿਹੜਾ ਅਸੀਂ ਕਹਿੰਦੇ ਆ ਕਿ ਟਰਾਈ ਸਿਟੀ ਆ, ਬਰੈਂਪਟਨ, ਮਿਸੀਸਾਗਾ, ਟੋਰਾਂਟੋ। ਬਰੈਂਪਟਨ ਦੇ ਵਿੱਚ ਇੱਕ ਦੁਕਾਨ ਹੈ ਸੁਨਿਆਰੇ ਦੀ,
ਹੂੰ
ਉੱਥੇ ਬੰਦੇ ਆਉਂਦੇ ਆ, ਗੁੰਡੇ ਲੈਵਲ ਦੇ ਬੰਦੇ ਆਉਂਦੇ ਆ ਤੇ ਗੱਡੀ ਮਾਰਦੇ ਆ ਵਿੱਚ ਤੇ ਆ ਕੇ ਹਥੌੜਿਆਂ ਦੇ ਨਾਲ ਉਹਨਾਂ ਸੀਸੇ ਭੰਨਦੇ ਆ ਸੁਨਿਆਰੇ ਦੇ। ਸੀਸੇ ਭੰਨ ਕੇ ਤੇ ਉਹ ਸਾਰਾ ਸਮਾਨ ਉਹ ਨੌ ਸੌ ਗਿਆਰਾਂ ਤੇ ਫੋਨ ਕਰਦੇ ਆ ਲਗਾਤਾਰ ਉਹ ਬੰਦੇ ਸੁਨਿਆਰੇ।
ਹੂੰ
ਨੌ ਸੌ ਗਿਆਰਾਂ ਤੇ ਪੁਲਿਸ ਦਾ ਨੰਬਰ ਆ, ਉੱਥੇ ਫੋਨ ਕਰਦੇ ਆ ਨੌ ਸੌ ਗਿਆਰਾਂ ਤੇ, ਤੇ ਨੌ ਸੌ ਗਿਆਰਾਂ ਤੇ ਫੋਨ ਕਰਦੇ ਆ। ਪਹਿਲਾਂ ਕਹਿੰਦੇ ਆ ਵੀ ਪੀਲ ਪੁਲਿਸ ਜਾਂ ਕੈਨੇਡਾ ਦੀ ਪੁਲਿਸ ਦੋ ਮਿੰਟ 'ਚ ਆ ਜਾਂਦੀ ਆ ਉੱਥੇ, ਬਾਰਾਂ ਮਿੰਟ ਲੇਟ ਆਈ ਪੁਲਿਸ ਉੱਥੇ। ਸੁਨਿਆਰੇ ਦੀ ਲੁੱਟਦੇ ਰਹੇ ਦੁਕਾਨ, ਤੇ ਉਹ ਲੈ ਗਏ ਲੁੱਟ ਕੇ ਸੋਨਾ, ਆਰਾਮ ਨਾਲ ਲੁੱਟ ਕੇ ਲੈ ਗਏ ਸੋਨਾ। ਇਸ ਤੋਂ ਪਹਿਲਾਂ ਵੀ ਉੱਥੇ ਲੁੱਟਣ ਦੀਆਂ ਖਬਰਾਂ ਹੈਗੀਆਂ ਨੇ। ਤੇ ਕੈਨੇਡਾ ਦੇ ਵਿੱਚ ਇਹੋ ਜਿਹੇ ਘਟਨਾਕ੍ਰਮ ਵਾਪਰ ਰਹੇ ਨੇ। ਕੈਨੇਡਾ ਦੇ ਵਾਸੀਆਂ ਨੂੰ, ਜਿਹੜੇ ਕੈਨੇਡਾ ਦੇ ਵਾਸੀ ਹੈਗੇ ਨੇ, ਜਿਵੇਂ ਕਿ ਆ ਸੁਨਿਆਰੇ ਹੋ ਗਏ, ਜਿਵੇਂ ਕਿ ਮਾਲ ਵਾਲੇ ਹੋ ਗਏ, ਜਿਵੇਂ ਕਿ ਜਿਹੜੇ ਬੰਦੇ ਬਿਜ਼ਨਸ ਕਰਦੇ ਦੁਕਾਨਾਂ ਦਾ ਰਹਿ ਗਏ, ਉਹਨਾਂ ਨੂੰ ਇਕੱਠੇ ਹੋ ਕੇ ਮੇਅਰ ਦੇ ਦਰ ਤੇ ਜਾਣਾ ਚਾਹੀਦਾ ਤੇ ਆਪਣੀਆਂ ਦੁਕਾਨਾਂ ਦੇ ਚਾਬੀਆਂ ਸੁੱਟ ਦੇਣੇ ਚਾਹੀਦੀਆਂ ਉੱਥੇ।
ਹੂੰ
ਦੁਕਾਨਾਂ ਚਾਬੀਆਂ ਮੇਅਰ ਦੇ ਕੋਲੇ ਜਾ ਕੇ ਆਪਣੇ ਦੁਕਾਨਾਂ ਦੀਆਂ ਚਾਬੀਆਂ ਸੁੱਟ ਦੇਣ ਉੱਥੇ ਜਾ ਕੇ ਕਿ ਲਓ ਮੇਅਰ ਸਾਹਿਬ, ਅਸੀਂ ਨਹੀਂ ਕੋਈ ਬਿਜ਼ਨਸ ਕਰਦੇ, ਕਿਉਂਕਿ ਤੁਹਾਡੀ ਪੁਲਿਸ ਦੋ ਮਿੰਟ ਦਾ ਵਾਅਦਾ ਕਰਕੇ ਬਾਰਾਂ ਮਿੰਟ ਤੋਂ ਬਾਅਦ ਆਉਂਦੀ ਆ। ਤੇ ਆਰਾਮ ਨਾਲ ਲੁੱਟ ਕੇ ਗਏ ਨੇ ਉਹ, ਆਰਾਮ ਨਾਲ ਲੁੱਟ ਕੇ ਸੋਨਾ ਲੈ ਗਏ ਨੇ ਉੱਥੋਂ। ਇਹ ਹੈ ਕੈਨੇਡਾ ਦਾ ਹਾਲ ਅੱਜ, ਇਹ ਹੈ ਕ੍ਰਾਈਮ ਕੈਨੇਡਾ ਦਾ।
ਹੂੰ
ਕੈਨੇਡਾ ਵਿੱਚ ਕ੍ਰਾਈਮ ਇਸ ਹੱਦ ਤੱਕ ਵੱਧ ਗਿਆ। ਤੇ ਕੌਣ ਕੌਣ ਲੋਕ ਨੇ ਕਹਿੰਦੇ ਆਪਣਾ ਇੱਥੇ ਜੀ ਪੰਜਾਬੀ ਕਰਦੇ ਨੇ, ਝਮਕਾਣਾ ਕਰਦੇ ਨੇ, ਪੰਜਾਬੀ ਨਹੀਂ ਕਰਦੇ ਉੱਥੇ ਉਹ, ਹੋਰ ਕਹਿੰਦੇ ਹੋਰ ਤਰ੍ਹਾਂ ਦੇ ਲੋਕ ਸੀਗੇ ਉਹ ਨੇ ਲੁੱਟ ਕੇ ਲੈ ਗਏ ਨੇ ਉਹਨਾਂ ਦੀ ਦੁਕਾਨ ਨੂੰ। ਇਦਾਂ ਪਿਛਲੇ ਹਫ਼ਤੇ ਵੀ ਗੱਲ ਘਟਨਾ ਵਾਪਰੀ ਆ। ਪਿਛਲੇ ਵੀ ਇੱਕੋ ਆਪਣਾ ਪਿੱਕਾ ਆਇਆ ਤੇ ਉਹ ਆਪਣਾ ਕੀ ਹੁੰਦਾ ਨਾ ਟੈਂਪੂ ਜਾਂ ਉਹ ਪਿੱਛੇ ਮਾਰਿਆ ਗੱਡੀ 'ਚ, ਉਹ ਉਹਨਾਂ ਉਹਨਾਂ ਦੇ ਵਿੱਚ ਉਹ ਲੋਕ ਲਾ ਕੇ ਬਚੇ ਉਹ।
ਹੂੰ
ਕੈਨੇਡਾ ਦੇ ਵਿੱਚ ਇਹ ਚੱਲ ਰਿਹਾ। ਤੇ ਮੈਂ ਬਾਰ-ਬਾਰ ਕਹਿਣਾ ਤੁਹਾਨੂੰ ਕਿ ਜਿਹੜੇ ਬੰਦੇ ਬਿਜ਼ਨਸ ਕਰ ਰਹੇ ਨੇ ਕੈਨੇਡਾ ਦੇ, ਸਾਡਾ ਪ੍ਰੋਗਰਾਮ ਕੈਨੇਡਾ ਵਿੱਚ ਸੁਣਿਆ ਜਾਂਦਾ, ਉਹਨਾਂ ਨੂੰ ਚਾਹੀਦਾ ਕਿ ਉਹ ਚਾਬੀਆਂ ਜਾ ਕੇ ਮੇਅਰ ਦੇ ਦਰ ਸੁੱਟ ਦੇਣ ਕਿ ਜਦੋਂ ਤੱਕ ਤੁਹਾਡਾ ਇਹ, ਅਸੀਂ ਕਾਹਦੇ ਟੈਕਸ ਦਿੰਦੇ ਹਾਂ, ਅਸੀਂ ਟੈਕਸ ਪੇਅਰ ਹਾਂ, ਅਸੀਂ ਕੈਨੇਡਾ ਦੇ ਵਿੱਚ ਟੈਕਸ ਦੇ ਕੇ ਅਸੀਂ ਤੁਹਾਨੂੰ ਤੁਹਾਡੇ ਆਪਣਾ ਝੋਲੇ ਭਰਦੇ ਹਾਂ, ਅਸੀਂ ਤੁਹਾਨੂੰ ਗੱਡੀਆਂ ਚਲਾਉਣ ਵਾਸਤੇ ਪੈਸੇ ਦਿੰਦੇ ਹਾਂ ਤੁਹਾਨੂੰ, ਅਸੀਂ ਤੁਹਾਡੇ ਘਰ ਭਰਦੇ ਹਾਂ, ਅਸੀਂ ਸਰਕਾਰ ਦੇ ਘਰ ਭਰਦੇ ਹਾਂ, ਅਸੀਂ ਕੈਨੇਡਾ ਸਰਕਾਰ ਦੇ ਘਰ ਭਰਦੇ ਹਾਂ ਅਸੀਂ, ਤੇ ਸਾਡੀ ਸੁਰੱਖਿਆ ਕੌਣ ਕਰੂਗਾ ਫਿਰ?
ਹੂੰ ਹੂੰ
ਤੁਹਾਡੀ ਪੁਲਿਸ ਤਾਂ ਆਉਂਦੀ ਨਹੀਂ ਗੀ, ਕੀ ਕੀ ਕਰੇਗੀ ਤੁਹਾਡੀ ਸੁਰੱਖਿਆ? ਤੁਹਾਨੂੰ ਚਾਹੀਦਾ ਕਿ ਤੁਸੀਂ ਜਾ ਕੇ ਮੇਅਰ ਦੇ ਕੋਲ ਜਾਓ ਤੇ ਜਾ ਕੇ ਉੱਥੇ ਚਾਬੀਆਂ ਸੁੱਟੋ ਤੇ ਉਹਨੂੰ ਕਹੋ ਕਿ ਲੈ ਬੈਠੇ ਹਾਂ ਅਸੀਂ ਤੁਹਾਡਾ, ਅਸੀਂ ਨਹੀਂ ਤੁਹਾਡਾ ਆਪਣਾ ਬਿਜ਼ਨਸ ਕਰਦੇ ਕੋਈ। ਇਹ ਕਰਨਾ ਚਾਹੀਦਾ ਕੈਨੇਡਾ ਵਾਸੀਆਂ ਨੂੰ, ਜਿਹੜੇ ਕਿ ਬਰੈਂਪਟਨ ਵਾਲੇ ਨੇ, ਮਿਸੀਸਾਗਾ ਵਾਲੇ ਨੇ, ਟੋਰਾਂਟੋ ਵਾਲੇ ਨੇ, ਉਹਨੂੰ ਇਕੱਠੇ ਹੋ ਕੇ ਕਾਰਵਾਈ ਕਰਨੀ ਚਾਹੀਦੀ ਆ। ਵੈਸੇ ਇੱਕ ਕੱਲ੍ਹ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣ ਵਾਸਤੇ ਇੱਕ ਵਫਦ ਆਇਆ ਸੀਗਾ, ਉਹ ਵਫਦ ਸੀਗਾ ਜੀ ਕੈਲਗਰੀ ਦਾ, ਕੈਨੇਡਾ ਦਾ।
ਹੂੰ
ਹੁਣ ਕੈਲਗਰੀ ਦੇ ਗੁਰਦੁਆਰਾ ਸਾਹਿਬ ਨੇ ਜੀ, ਉੱਥੇ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ, ਇਹ ਦੋਸ਼ ਲੱਗੇ ਨੇ ਕੱਲ੍ਹ ਕੈਲਗਰੀ ਦੇ ਵਿੱਚ ਗੁਰਦੁਆਰਾ ਗੁਰਦੁਆਰਾ ਕੁਝ ਗੁਰਦੁਆਰਿਆਂ ਦੇ ਉੱਪਰ ਕਿ ਉੱਥੇ ਦੇ ਪ੍ਰਬੰਧਕ ਨੇ ਨਸ਼ਾ ਕਰਦੇ ਨੇ, ਗਲਤ ਤਰੀਕੇ ਨਾਲ ਉਹਨਾਂ ਦਾ ਜੀਵਨ ਬਸਰਾ ਹੈਗਾ ਜੀ, ਤੇ ਉਹਨਾਂ ਨੂੰ ਰੋਕਿਆ ਜਾਵੇ। ਕਰ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਾ ਕੇ ਕੈਲਗਰੀ ਦਾ ਵਫਦ ਜਿਹੜਾ ਮਿਲਿਆ ਹੈਗਾ ਸ਼ਮਸ਼ੇਰ ਸਿੰਘ ਪੱਧਰੀ ਦੀ ਅਗਵਾਈ ਵਿੱਚ, ਸ਼ਮਸ਼ੇਰ ਸਿੰਘ ਪੱਧਰੀ ਦੀ ਅਗਵਾਈ ਵਿੱਚ ਮਿਲਿਆ ਉੱਥੇ ਜੀ ਵੀ ਕੈਲਗਰੀ ਦੇ ਗੁਰਦੁਆਰਿਆਂ ਵਿੱਚ ਗੈਰ ਅੰਮ੍ਰਿਤਧਾਰੀ ਬੰਦੇ ਪ੍ਰਬੰਧਕ ਕੰਮ ਕਰ ਰਹੇ ਤੇ ਨਸ਼ੇ ਵੀ ਕਰਦੇ ਆ, ਗਲਤ ਕੰਮ ਵੀ ਉੱਥੇ ਕਰਦੇ ਆ ਜੀ।
ਹੂੰ ਹੂੰ ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।